ਆਹ ਫਿਲਟਰ ਤਾਂ ਬਾਹਲਾ ਹੀ ਖੜਕਾ ਕਰਦਾ, ਇਹਨੂੰ ਤਾਂ ਕਰਾਓ ਠੀਕ। ਕੀ ਚੇਂਜ ਹੁੰਦਾ ਇਹਦਾ? ਕੱਲ ਨੂੰ ਆਊਗਾ ਤਾਂ ਹੈਗਾ ਮਿਸਤਰੀ, ਸਾਰੇ ਕੰਮ ਕਰਾਓ। ਹੈਲੋ, sat sri akal ji, ਸਵਾਗਤ ਹੈ ਤੁਹਾਡਾ ਕਲੇਰ ਫੈਮਿਲੀ ਵਲੌਗ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੇ ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਸ਼ਾਮ ਦਾ ਰਾਤ ਦਾ ਜਿਹੜਾ ਖਾਣਾ ਉਹ ਹੋ ਰਿਹਾ ਹੈਗਾ। ਮੈਂ ਰਹਿ ਗਈ ਇਕੱਲੀ, ਮੈਂ ਆਪਣੇ ਲਈ ਬਣਾ ਰਹੀ ਹਾਂ ਫੁਲਕੇ। ਕਲੇਰ ਸਾਹਿਬ, ਸਣੀ, ਪਿੰਦਰ, ਮੇਰੀ ਨਣਦ ਤੇ ਭੈਣ ਨੇ ਸਾਰਿਆਂ ਨੇ ਖਾਣਾ ਖਾ ਲਿਆ, ਬਸ ਮੈਂ ਰਹਿ ਗਈ, ਮੈਂ ਆਪਣੇ ਲਈ ਬਣਾ ਰਹੀ ਹਾਂ ਫੁਲਕੇ। ਤੇ ਬਾਹਰ ਆਪਾਂ ਜਿਵੇਂ ਕਿ ਸ਼ਿਫਟ ਹੋ ਗਏ, ਹਜੇ ਕਿਚਨ ਦਾ ਰਹਿ ਗਿਆ, ਹਜੇ ਇੱਧਰ ਨਹੀਂ ਸ਼ਿਫਟ ਹੋਏ। ਇਹ ਕਿਚਨ ਦਾ ਸਮਾਨ ਉੱਧਰ ਨਹੀਂ ਉਹ ਕੀਤਾ, ਉਹ ਵੀ ਕਰਾਂਗੇ ਕੱਲ੍ਹ ਜਾਂ ਪਰਸੋਂ। ਹੌਲੀ ਹੌਲੀ ਹੋਊਗਾ ਸਾਰਾ ਸਮਾਨ ਸੈੱਟ। ਦੋਨੋਂ ਗੈਸ ਚਲਾ ਲੈਂਦੇ ਹੁੰਦੇ ਜਦੋਂ ਮੈਨੂੰ ਕਾਹਲੀ ਹੁੰਦੀ ਹੈ, ਇੱਕ ਤੇ ਫਟਾਫਟ ਚੜ੍ਹ ਜਾਂਦੀ ਹੈ। ਸਾਰੇ ਖਾਣਾ ਖਾ ਰਹੇ ਨੇ, ਬਾਹਰ ਬਹਿ ਕੇ ਖਾਣਾ ਖਾਧਾ ਸਾਰਿਆਂ ਨੇ। ਬਸ ਦੋ ਕੁ ਫੁਲਕੇ ਬਣਾਉਣੇ ਨੇ, ਦੋ ਬਣ ਕੇ ਦੋ ਹੋਰ, ਚਾਰ ਫੁਲਕੇ ਮੇਰੇ। ਕੰਮ ਕਰਾਂਗੇ ਤਾਂ ਹੀ ਹੈ ਨਾ ਜੇ ਖਾਵਾਂਗੇ। ਇੰਨੀ ਥਕਾਵਟ ਹੋਈ ਪਈ ਆ, ਭੱਜ ਨੱਠ ਬਹੁਤ ਜ਼ਿਆਦਾ, ਬਿਜ਼ੀ ਲਾਈਫ ਹੋ ਗਈ। ਚਲੋ ਦੋ ਚਾਰ ਦਿਨ ਦਾ ਫਿਰ ਮੇਰਾ ਥੋੜ੍ਹਾ ਜਿਹਾ ਸੌਖਾ ਹੋ ਜੂ ਕੰਮ। ਚਲੋ ਜੀ, ਥੋੜ੍ਹੀ ਦੇਰ ਬਾਅਦ ਮਿਲਦੇ ਆ, ਠੀਕ ਹੈ ਜੀ। ਨਾ ਵੇ, ਖਾ ਲੈਣ ਦੇ ਰੋਟੀ, ਖਾ ਲੈ ਖਾ ਲੈ ਖਾ ਲੈ
ਆ ਜਾ ਪੁੱਤ, ਖਾਓ ਜੀ ਰੋਟੀ।
ਖਾ ਲੈ ਖਾ ਲੈ ਖਾ ਲੈ ਖਾ ਲੈ
ਕੈਸਾ ਨੇ
ਖਾ ਲੈ।
ਤੇਰੀ
ਆਏ ਖਾਏਗੀ?
ਨਹੀਂ, ਸੋਟੀ ਤੋਂ ਬਿਨਾਂ ਨਹੀਂ ਖਾਂਦੀ, ਖਾਂਦੀ ਨਹੀਂ ਸਣੀ।
ਲਾਵਾ।
ਉਹ ਪਈ ਜਿਹੜੀ ਪੈਪ ਜੀ ਰਸੋਈ ਨਾਲ।
ਬਾਈ ਭਾਜੀ, ਇਹ ਹੁਣ ਖਾਊਗੀ ਡੰਡੇ ਤੋਂ ਨਾਲ ਖਾਂਦੀ ਹੈ ਕਦਾ ਕਦਾ, ਡੰਡੇ ਨਾਲ ਖਾਂਦੀ ਹੈ ਕਦਾ ਕਦਾ ਇਹ। ਡੰਡੇ ਨਾਲ ਵੀ ਖਾ ਲਿਆ ਕਰ, ਡੰਡੇ ਨਾਲ ਸੁਭਾਅ ਪਿਆ ਹੋਇਆ ਖਾਣ ਦਾ।
ਖਾ ਲਾ ਪੁੱਤ, ਖਾ ਲਾ ਲੈ। ਬੜੀ ਢੀਠ ਹੈ, ਰੋਟੀ ਖਾਣ ਤੇ ਤਾਂ ਬੜਾ ਕਲੇਸ਼ ਕਰਦੀ ਹੈ ਇਹ।
ਖਾ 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 ਖਾ। ਐ ਤਾਂ ਦੰਦ ਦਾ ਵੀ ਡਰ ਰਹਿੰਦਾ।
ਲਓ ਜੀ, ਅੱਜ ਇੱਧਰ ਆਪਾਂ ਫਿਟਿੰਗ ਕਰਵਾ ਰਹੇ ਹੈਗੇ, ਬਿਜਲੀ ਦੀ ਫਿਟਿੰਗ ਕਰਵਾ ਰਹੇ ਹਾਂ। ਫਿਟਿੰਗ ਵਾਲਾ ਮੁੰਡਾ ਆ ਗਿਆ ਸੀਗਾ ਤੇ ਆਪਾਂ ਇਹ ਤੋਂ ਫਿਟਿੰਗ ਕਰਵਾ ਲੈਂਦੇ ਹਾਂ। ਫਿਟਿੰਗ ਹੋ ਗਈ, ਜਿਵੇਂ ਜੋ ਵੀ ਚੀਜ਼ਾਂ ਅੰਦਰੋਂ ਲਾਉਣੇ ਨੇ, ਏਸੀ ਵਗੈਰਾ ਹਨਾ, ਉਹ ਸਾਰਾ ਕੰਮ ਅੱਜ ਹੋ ਜਾਊਗਾ। ਤੇ ਲਓ ਜੀ, ਬਸ ਇੱਥੇ ਜੋ ਵੀ ਬੋਰਡ ਵਗੈਰਾ, ਸਵਿਚ ਬੋਰਡ ਸੀਗੇ, ਉਹ ਅੰਦਰ ਲਈ ਆਪਾਂ ਬਾਹਰ ਲਗਵਾ ਦਿੱਤੇ ਨੇ, ਲਗਵਾ ਰਹੇ ਹੈਗੇ ਅੰਦਰੋਂ ਹੀ, ਮਤਲਬ ਪਟਾ ਕੇ ਸਾਰੇ ਬਾਹਰ। ਤੇ ਇੱਧਰ ਰੱਖਿਆ ਹੋਇਆ ਸਾਗ, ਠੀਕ ਹੈ ਜੀ। ਸਾਗ ਬਣਨ ਲਈ ਰੱਖ ਦਿੱਤਾ ਕੁੱਕਰ ਦੇ ਵਿੱਚ ਇੰਡਕਸ਼ਨ ਤੇ ਹੀ। ਤੇ ਮਸਾਲਾ ਸੀਗਾ ਜੋ ਵੀ ਲਸਣ ਤੇ ਅਦਰਕ, ਉਹ ਛਿੱਲ ਲਿਆ। ਤੇ ਇੱਧਰ ਆ ਗਿਆ ਸੀਗਾ ਭਾਈ, ਆਪਣੀ ਜਾਲੀ ਜਿਹੜੀ ਲੱਗੀ ਹੋਈ ਸੀ ਇਹ ਲਾਉਣ ਆ ਗਿਆ ਸੀਗਾ ਭਾਈ। ਤੇ ਆਪਾਂ ਅੱਜ ਜਿਹੜੀ ਜਾਲੀ ਹੈ ਇਹ ਵੀ ਲਾ ਕੇ ਰੱਖ ਦਾਂਗੇ। ਦੋ ਗੇਟ ਪਹਿਲਾਂ ਹੀ ਖੋਲ੍ਹਤੇ ਸੀ ਮੈਂ, ਤੇ ਹੁਣ ਇਹ ਜਿਹੜੀ ਵੱਡੀ ਜਾਲੀ ਸੀ ਇਹ ਆਪਣੇ ਤੋਂ ਨਹੀਂ ਖੁੱਲਣੀ ਸੀਗੀ। ਇਹ ਜਿਹੜੇ ਭਾਈ ਨੇ ਲਾਈ ਸੀਗੀ ਜਾਲੀ, ਉਹੀ ਭਾਈ ਆਪਾਂ ਬੁਲਾ ਲਿਆ ਸੀਗਾ, ਤੇ ਇਹੀ ਭਾਈ ਆਪਣੀ ਜਿਹੜੀ ਜਾਲੀ ਲਾ ਕੇ ਰੱਖ ਜੂਗਾ। ਉਸ ਤੋਂ ਬਾਅਦ ਮੈਂ ਲੱਗ ਗਈ ਸੀ ਕਿ ਇੱਥੇ ਜੋ ਵੀ ਕੱਪੜੇ ਵਗੈਰਾ ਤੈਅ ਕੀਤੇ ਸੀ, ਅੱਜ ਉਹ ਵਾਸ਼ ਹੋਏ ਨੇ, ਉਹਨਾਂ ਨੂੰ ਰੱਖਣ ਲੱਗੇ ਆ ਅਲਮਾਰੀ 'ਚ ਸੈੱਟ ਕਰਕੇ। ਤੇ ਸ਼ਾਮ ਨੂੰ ਫਿਰ ਆ ਗਏ ਸੀਗੇ ਭਾਈ ਏਸੀ ਵਾਲੇ, ਸ਼ਾਮ ਨੂੰ ਏਸੀ ਲਾ ਗਏ ਸੀ। ਉਹ ਆਪਾਂ ਸਾਹਮਣੇ ਬਿਲਕੁਲ ਜਿਹੜੀ ਟਾਂਡ ਦਿਖਦੀ ਆ ਉੱਥੇ ਰੱਖ ਦੇਵਾਂਗੇ, ਠੀਕ ਹੈ ਜੀ। ਤੇ ਬਾਕੀ ਅਲਮਾਰੀ ਸਾਰੀ ਸੈੱਟ ਕਰਤੀ ਸੀਗੀ, ਬਸ ਇਹੀ ਸੀਗਾ ਵੀ ਆਪਾਂ ਇਹ ਸੈੱਟ ਕਰ, ਜਿਹੜੇ ਨਾਲ ਦੀ ਨਾਲ ਕੱਪੜੇ ਹੁਣ ਵਾਸ਼ ਹੋਈ ਜਾਣਗੇ ਉਹ ਰੱਖੀ ਜਾਵਾਂਗੇ। ਬਾਕੀ ਸਾਰਾ ਸਮਾਨ ਸੈੱਟ ਆ ਗਿਆ। ਇੱਧਰ ਲਿਆ ਕੇ ਆਪਾਂ ਤਰਪਾਲਾਂ ਨੇ ਜਿਹੜੀਆਂ ਸਾਈਡ 'ਤੇ ਉਹ ਪਾ ਲਈਆਂ। ਇੱਕ ਰਵਿੰਦਰ ਦੀਦੀ ਨੇਗੇ ਯੂ ਐਸ ਏ ਤੋਂ, ਉਹਨਾਂ ਨੇ ਕਾਫੀ ਤੁਸੀਂ ਦੇਖਿਆ ਵੀ ਉਹ ਕਮੈਂਟਸ ਕੀਤੇ ਸੀਗੇ ਹੈ ਨਾ। ਤੇ ਦੀਦੀ ਆਪਾਂ ਦੇਖੋ ਆ ਸਾਰੇ ਨੇ ਇੱਧਰ ਮੋਟੀਆਂ ਤਰਪਾਲਾਂ ਪਾ ਲਈਆਂ। ਜਦੋਂ ਮਿਸਤਰੀ ਲੱਗ ਗਏ ਆਪਣੇ, ਫਿਰ ਆਪਾਂ ਇੱਥੇ ਪੂਰੀ ਕੰਧ ਕਢਵਾ ਲਵਾਂਗੇ ਹੈ ਨਾ, ਗੇਟ ਵਗੈਰਾ ਲਗਵਾ ਲਵਾਂਗੇ, ਜਿਵੇਂ ਵੀ ਹੋਇਆ ਕਰ ਲਵਾਂਗੇ। ਵੈਸੇ ਪੂਰਾ ਪ੍ਰਬੰਧ ਵਧੀਆ ਹੋ ਗਿਆ।
ਹੈਗਾ ਹੀ ਕੋਈ ਮੁੰਡਾ ਹੋਰ?
ਮੈਂ ਬੁਲਾ ਲਿਆ ਬਾਈ, ਮੈਂ ਦੇਖਦੀ ਬੁਲਾ ਕੇ ਲਿਆ।
ਐਂ ਕਰੋ ਬੇਟਾ। ਐਂ ਕਰਨਾ, ਇਹਨੂੰ ਇਹਦੇ ਉੱਤੇ ਰੱਖਣਾ। ਹਾਂ, ਨਹੀਂ ਰੱਖਣਾ। ਬਸ ਬਸ ਹਲਕੇ ਜਿਹੀ ਬਸ ਕਰ।
ਬੁਲਾਇਆ ਨਹੀਂ ਅਜੇ ਸਾਨੀ, ਲੇਟ ਹੋ ਗਿਆ ਫਿਰ। ਹੈਗੇ ਤਾਂ ਜਗੇਪਲੇ ਨੇ।
ਜਖੇਪਲ ਨੇ ਆ ਜਾਣਗੇ ਹੁਣ। ਹੈਲੋ, sat sri akal ji, ਸਵਾਗਤ ਹੈ ਤੁਹਾਡਾ ਕਲੇਰ ਫੈਮਿਲੀ ਵਲੌਗ ਵਿੱਚ। ਲਓ ਜੀ, ਦੋ ਤਿੰਨ ਦਿਨ ਹੋ ਗਏ ਮੇਰਾ ਜਿਹੜਾ ਵਲੌਗ ਆ ਪਰਸੋਂ ਤੋਂ ਸਟਾਰਟ ਹੋਇਆ ਹੋਇਆ, ਕੱਲ ਵਲੌਗ ਨਹੀਂ ਆਇਆ। ਕੀ ਹੋ ਗਿਆ? ਅੱਛਾ, ਬਾਹਰ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਤੇ ਕੱਲ ਵੀ ਨਹੀਂ ਬਲੌਗ ਆਇਆ, ਅੱਜ ਵੀ ਬਲੌਗ ਨਹੀਂ ਮੇਰਾ ਗਿਆ ਹੈਗਾ, ਕਿਉਂਕਿ ਕੰਮ ਕਾਰ ਇੰਨੇ ਜ਼ਿਆਦਾ ਹੋ ਗਏ, ਕੁਛ ਪਤਾ ਨਹੀਂ ਮੈਨੂੰ ਕੀ ਹੋਇਆ, ਮੇਰੀ ਸਿਹਤ ਠੀਕ ਨਹੀਂ ਹੈਗੀ, ਤਾਂ ਕਰਕੇ। ਹੁਣ ਵੀ ਦੇਖੋ ਮੈਂ ਟੋਪੀ ਲਈ ਹੋਈ ਹੈਗੀ ਤੇ ਸੂਟ ਵੀ ਲਾਈਨਿੰਗ ਵਾਲਾ ਮੋਟਾ ਪਾਇਆ, ਉੱਪਰ ਦੀ ਸਟੋਲ ਵਗੈਰਾ ਲਿਆ ਹੋਇਆ ਤੇ ਪੈਰਾਂ 'ਚ ਜਰਾਬਾਂ ਪਾਈਆਂ ਹੋਈਆਂ ਨੇ। ਬਹੁਤ ਜ਼ਿਆਦਾ ਮੈਨੂੰ ਠੰਡ ਲੱਗ ਰਹੀ ਹੈਗੀ, ਥੋੜ੍ਹਾ ਬੁਖਾਰ ਆ ਹਲਕਾ ਫੁਲਕਾ ਜਿਹਾ। ਤੇ ਬਾਕੀ ਮੈਨੂੰ ਸਰਵਾਈਕਲ ਹੋਣ ਕਰਕੇ ਮਸਾਜ ਵੀ ਕਰਾ ਕੇ ਆਈ ਹਾਂ ਅੱਜ ਮੈਂ। ਦੇਖਦੇ ਜੇ ਵੀਡੀਓ ਹੁਣ ਤੁਹਾਡੇ ਤੱਕ ਪਹੁੰਚ ਸਕਿਆ, ਅਪਲੋਡ ਕਰਕੇ ਦੇਖਦੀ ਹਾਂ, ਜੇ ਹੋਇਆ ਤਾਂ ਜ਼ਰੂਰ ਉਹ ਅਪਲੋਡ ਕਰੂੰਗੀ, ਕਿਉਂਕਿ ਮੈਨੂੰ ਵੀ ਹੁੰਦਾ ਗਾ ਹਨਾ ਵੀ ਇੰਨੇ ਦਿਨਾਂ ਦਾ ਗੈਪ ਹੋ ਜਾਂਦਾ, ਫਿਰ ਮੇਰਾ ਕੰਟੈਂਟ ਵੀ ਖਰਾਬ ਹੋ ਜਾਂਦਾ ਗਾ। ਇੱਧਰ ਖੜਕਾ ਹੁੰਦਾ, ਮੈਨੂੰ ਐ ਹੋ ਜਾਂਦਾ ਵੀ ਸਾਡੇ ਗੇਟ ਖੜਕਾਉਂਦਾ ਕੋਈ। ਦੋ ਤਿੰਨ ਘਰਾਂ ਦੇ ਵਿਆਹ ਗਾ, ਦੋ ਤਿੰਨ ਦਿਨ ਹੋ ਗਏ, ਉਹ ਪੁਰਾਣੇ ਰਿਕਾਰਡ ਲਾਏ ਹੋਏ ਹਨਾ, ਅੱਜ ਹੁਣ ਬੰਦ ਹੋਇਆ, ਹੁਣ ਸੱਜ ਸੁੱਜ ਕੁੱਟਦੇ ਨੇ, ਹੁਣ ਢੋਲ ਦਾ ਖੜਕਾ ਹੋਈ ਜਾਂਦਾ ਗਾ। ਤੇ ਬਾਹਰ ਕਣਕ ਚੱਕਦੇ ਬਾਹਰ ਮੈਂ ਨਾ ਦੋ ਦਿਨਾਂ ਦੀ, ਮਤਲਬ ਦੋ ਪੀਣੇ ਧੋ ਕੇ ਸੁੱਕਣੇ ਪਾਈ ਹੋਈ ਕਣਕ, ਤੇ ਉਹ ਚੱਕਣੀ ਆ ਹਜੇ, ਉਹ ਚੱਕਦੀਆਂ। ਤੇ ਉੱਧਰ ਆਪਾਂ ਪੂਰਾ ਵਧੀਆ ਕਰ ਲਿਆ, ਐਲ ਈ ਡੀ ਵਗੈਰਾ ਲਾ ਲਈ ਆਪਾਂ, ਵਾਈਫਾਈ ਚਲਾ ਲਿਆ। ਦੋ ਕੱਲ੍ਹ ਮੇਰਾ ਰੀਜ਼ਨ ਇਹ ਸੀ, ਕੱਲ੍ਹ ਵੀਡੀਓ ਨਹੀਂ ਆਇਆ, ਕੁਛ ਹੈ ਨਹੀਂ ਸੀ ਕੁਛ, ਫਿਰ ਮੈਂ ਬਣਾਈ ਨਹੀਂ ਵੀਡੀਓ, ਕਿਉਂਕਿ ਵਾਈਫਾਈ ਦਾ ਕਨੈਕਸ਼ਨ ਜਿਹੜਾ ਕੱਟਿਆ ਹੋਇਆ ਸੀਗਾ, ਲਾਈਟ ਹੀ ਇੱਧਰਲੀ ਅੰਦਰਲੀ ਕੱਟਤੀ ਸੀ ਸਾਰੀ, ਕਨੈਕਸ਼ਨ ਕੱਟਿਆ ਹੋਇਆ ਸੀਗਾ, ਵਾਈਫਾਈ ਨਹੀਂ ਹਜੇ ਸੈੱਟ ਹੋ ਕੇ ਲੱਗਿਆ ਸੀ ਇੱਧਰ, ਤਾਂ ਕਰਕੇ ਵੀ ਸੀਗਾ।
ਮੈਂ ਕਿਹਾ ਫਿਰ ਕਿੱਥੋਂ ਅਪਲੋਡ ਕਰੂੰਗੀ ਹੈ ਨਾ, ਵੀ ਵਾਈਫਾਈ ਖੜਾ ਜਦੋਂ। ਤੇ ਆ ਹੁਣ ਸ਼ਾਮ ਨੂੰ ਆ ਕੇ ਸਣੀ ਨੇ ਕਰਵਾਇਆ ਠੀਕ, ਵਾਈਫਾਈ ਚੱਲ ਪਿਆ ਤੇ ਆਪਾਂ ਹੁਣ ਉਹ ਕਰਦੇ ਐਲ ਈ ਡੀ ਵੀ ਉਧਰ ਲਾ ਲਈ, ਪਲੱਗ ਵਗੈਰਾ ਸੀ ਜਿਹੜੇ ਸਾਰੇ ਲੱਗ ਗਏ, ਸਾਰਾ ਕੰਮ ਹੋ ਗਿਆ, ਬਸ ਪੱਖੇ ਵਗੈਰਾ ਰਹਿ ਗਏ, ਏਸੀ ਲਾ ਤੇ ਇਕੱਲੇ ਪੱਖੇ ਰਹਿ ਗਏ, ਪੱਖੇ ਲਾਹਾਂਗੇ। ਬਹੁਤ ਜ਼ਿਆਦਾ ਹੁੰਦਾ ਪਤਾ ਮਸਾਂ ਹਨਾ ਘਰ ਨੂੰ ਬੰਨ੍ਹਦੇ ਆਂਗੇ। ਪਤਾ ਨਹੀਂ ਤੁਹਾਨੂੰ ਮੇਰੀ ਫੋਟੋ ਦਿਸਦੀ ਹੈ ਕਿ ਨਾ। ਇਸ ਘਰ ਨਾਲ ਬਹੁਤ ਜ਼ਿਆਦਾ ਯਾਦਾਂ ਜੁੜੀਆਂ ਹੋਈਆਂ ਨੇ, ਬਹੁਤ ਜ਼ਿਆਦਾ ਯਾਦਾਂ ਜੁੜੀਆਂ ਹੋਈਆਂ। ਜਦੋਂ ਅਸੀਂ ਇਸ ਘਰ ਮਤਲਬ ਪਹਿਲਾਂ ਉੱਧਰ ਸੀ, ਇਹ ਨੀਵਾਂ ਹੋ ਗਿਆ ਸੀ ਘਰ, ਅਸੀਂ ਕਿਰਾਏ 'ਤੇ ਦਿੱਤਾ ਹੋਇਆ ਸੀਗਾ, ਬਹੁਤ ਜ਼ਿਆਦਾ ਨੀਵਾਂ ਹੋ ਗਿਆ ਸੀ। ਫਿਰ ਜਦੋਂ ਪਿੰਦਰ ਹੋਇਆ ਉਦੋਂ ਅਸੀਂ ਇਹਦੀਆਂ ਸੱਤਾਂ ਉੱਚੀਆਂ ਚੱਕੀਆਂ ਸੀ, ਮਤਲਬ ਨੀਚੇ ਉਤਰਨਾ ਪੈਂਦਾ ਸੀ, ਇੰਨਾ ਨੀਵਾਂ ਹੋ ਗਿਆ ਸੀ ਇਹ। ਫਿਰ ਪਿੰਦਰ ਸੀਗਾ ਢਾਈ ਮਹੀਨਿਆਂ ਦਾ, ਢਾਈ ਮਹੀਨਿਆਂ ਦਾ ਸੀਗਾ। ਤੇ ਇਹ ਤੁਹਾਡੇ ਨਾਲ ਮੈਂ ਫੇਰ ਕਰੂੰਗੀ ਸਾਰੀ ਗੱਲ ਹਨਾ। ਮੈਂ ਹੁਣ ਰੋਟੀ ਬਣਾਉਣਾ, ਥੋੜ੍ਹੀ ਜਿਹੀ ਮੈਨੂੰ ਕਾਹਲੀ ਹੈਗੀ, ਬਾਅਦ 'ਚ ਤੁਹਾਡੇ ਨਾਲ ਗੱਲ ਕਰੂੰਗੀ ਇਹ, ਠੀਕ ਹੈ। ਤੇ ਬਸ ਹੁਣ ਰੋਟੀ ਬਣਾਵਾਂ। ਅੱਜ ਪਟਾਕੇ ਵਿਆਹਾਂ ਦੇ ਚੱਲ ਰਹੇ, ਅੱਜ ਦੋ ਮੁੰਡਿਆਂ ਦੀ ਬਰਾਤ ਆ ਸਾਡੇ, ਇੱਕ ਗੁਆਂਢ ਜੀ ਸੀ, ਮੈਂ ਜਾਣਾ ਸੀ ਕੱਲ੍ਹ, ਮੈਂ ਨਹੀਂ ਗਈ, ਉਹਨਾਂ ਦੀ ਮੇਰੀ ਸਿਹਤ ਠੀਕ ਨਹੀਂ ਸੀ। ਸਣੀ ਪਿੰਦਰ ਬਾਗੇ ਸੀ, ਇਹਨਾਂ ਨੂੰ ਤੋਰਤਾ ਸੀ, ਮੈਂ ਕਿਹਾ ਤੁਸੀਂ ਜਾ ਆਓ, ਤੇ ਜਾਗੋ ਜੁਗੋ ਕਢਵਾਏ ਆਏ ਸੀ, ਇਹ ਬਾਗੇ ਸੀਗੇ। ਨਿਸ਼ਾਨ ਖੇਡਦਾ। ਚਲੋ ਜੀ ਠੀਕ ਆ, ਪਹਿਲਾਂ ਮੈਂ ਰੋਟੀ ਬਣਾ ਲਾਂ, ਫਿਰ ਮਿਲਨੇ ਮਿਲਦੀ ਆ। ਬਾਹਰ ਕਣਕ ਵੀ ਇਕੱਠੀ ਕਰਨੀ ਹੈ ਨਾ, ਮੇਰਾ ਤਾਂ ਦਿਮਾਗ ਵੀ ਘੁੰਮਿਆ ਪਿਆ, ਮੈਂ ਕਰਦੀ ਕੁਛ ਆ, ਕਹਿਣੀ ਕੁਛ ਆ, ਕਿਤੇ ਜਾਣਾ ਕਿਤੇ ਹੁੰਦਾ, ਕੋਈ ਚੀਜ਼ ਚੱਕ ਲੈਂਦੀ ਆ, ਧਰ ਕੇ ਹਰ ਇੱਕ ਚੀਜ਼ ਭੁੱਲ ਜਾਂਦੀ ਆ। ਪਤਾ ਨਹੀਂ ਮੈਨੂੰ ਲੱਗਦਾ ਵੀ ਜੇ ਵੀ ਮੈਨੂੰ ਇਹੀ ਬੁਖਾਰ ਨਾ ਹੋਵੇ ਹਨਾ, ਜਿਹੜਾ ਲੰਗੜਾ ਬੁਖਾਰ ਕਹਿੰਦੇ ਨੇ, ਵੀ ਹੋ ਸਕਦਾ ਮੇਰੀ ਲੱਤਾਂ ਬਾਹਾਂ ਨਾ ਖੜੀਆਂ ਹੋਣ, ਵੀ ਇਹੀ ਬੁਖਾਰ ਹੋਵੇ, ਕਿਉਂਕਿ ਮੈਨੂੰ ਚੜ੍ਹਿਆ ਬੁਖਾਰ ਹੀ ਸੀਗਾ ਫਰਵਰੀ ਦੇ ਮਹੀਨੇ। ਮੈਂ ਸੋਚਦੀ ਹਾਂ ਹੁਣ ਮੈਨੂੰ ਲੱਗਦਾ ਵੀ ਮੈਨੂੰ ਇਹੀ ਬੁਖਾਰ ਹੋਣਾ, ਜਿਹੜੇ ਹਜੇ ਤੱਕ ਮੈਂ ਠੀਕ ਨਹੀਂ ਹੈ ਨਾ। ਅੱਠ ਨੌ ਮਹੀਨੇ ਹੋ ਗਏ ਮੈਡੀਸਨ ਵੀ ਨੌ ਡਾਕਟਰ ਬਦਲਦੇ, ਮੈਂ ਨਹੀਂ ਛੱਡੀ ਉਦੋਂ ਦੀ, ਦੇਖ ਲਓ ਹਨਾ, ਜਦੋਂ ਦੀ ਖਾਣ ਲੱਗੀ ਹੁਣ, ਪਰ ਫਿਰ ਵੀ ਫਰਕ ਨਹੀਂ। ਅੱਜ ਮੇਰੀ ਰੋਟੀ ਬਿਲਕੁਲ ਵੀ ਵਧੀਆ ਨਹੀਂ ਲੱਗੀ, ਸਵੇਰੇ ਖਾਧੀ ਨਹੀਂ, ਕਿਸ ਭੋਗ ਤੇ ਚਲੀ ਗਈ, ਉੱਥੇ ਵੀ ਨਹੀਂ ਕੁਛ ਖਾ ਕੇ ਆਈ। ਮੈਂ ਆ ਕੇ ਘਰੇ ਫਿਰ ਚਾਹ ਨਾਲ ਹੀ ਰੋਟੀ ਖਾਧੀ ਹੈਗੀ। ਸਬਜ਼ੀ ਤਾਂ ਮੈਨੂੰ ਜਮਾਂ ਵਧੀਆ ਨਹੀਂ ਲੱਗਦੀ ਹੈਗੀ, ਪਤਾ ਨਹੀਂ ਕੀ ਹੋਇਆ। ਸਾਗ ਬਣਾਇਆ ਇੰਨੇ ਜੀ ਨਾਲ, ਮੈਂ ਕਿਹਾ ਖਾਊਂਗੀ, ਪਰ ਨਹੀਂ ਖਾਧਾ ਗਿਆ, ਉਹ ਵੀ ਕੌੜਾ ਲੱਗਿਆ, ਪਤਾ ਨਹੀਂ ਕੀ ਚੱਕਰ ਆ। ਦਵਾਈ ਪਾਈ ਹੈ ਜੇ ਨੱਕ ਦੇ ਵਿੱਚ ਦੋ ਦਿੱਤੀਆਂ ਹੋਈਆਂ ਸ਼ੀਸ਼ੀਆਂ ਅਲੱਗ-ਅਲੱਗ, ਉਹ ਪਾਉਣੀ ਹੈਗੀ, ਪਰ ਪਤਾ ਨਹੀਂ ਫਿਰ ਵੀ ਕੀ ਆ। ਚਲੋ ਜੀ ਰੋਟੀ ਬਣਾ ਲਾ, ਫਿਰ ਮਿਲਦੇ ਆ। ਖਾ ਦਿੰਦੇ ਹਾਂ ਅੰਦਰੋਂ ਅੰਦਰੋਂ ਥੋੜ੍ਹਾ ਜਿਹਾ। ਆਹ ਦੇਖੋ ਇਸ ਤਰ੍ਹਾਂ ਸਾਰਾ ਸਾਡਾ ਸੈੱਟ ਆ ਗਿਆ।
ਤੂੰ ਜਾਂ ਤੇ ਭੂਤਕਾਲ ਵਿੱਚ ਤੁਰਿਆ ਫਿਰਦਾ ਹੈ, ਬੀਤ ਗਏ ਵਿੱਚ, ਤੇ ਜਾਂ ਫਿਰ ਤੁਰਿਆ ਫਿਰਦਾ ਆਉਣ ਵਾਲੇ ਸਮੇਂ ਬਾਰੇ ਸੋਚਦਾ ਰਹਿੰਦਾ ਹੈ। ਪਰ ਜੋ ਵਰਤ ਰਿਹਾ, ਪ੍ਰੈਜ਼ੈਂਟ ਵਿੱਚ ਆਓ, ਵਰਤਮਾਨ ਵਿੱਚ ਆਓ। ਤੇ ਗੁਰਮੁਖੋ, ਜਿਹੜਾ ਬੰਦਾ
ਲਓ ਜੀ ਬਾਹਰੋਂ ਤਾਂ ਤੁਹਾਨੂੰ ਅੰਦਰੋਂ ਬਾਹਰ ਆਪਣੇ ਸੈੱਟ ਕਰਿਆ ਦਿਖਾਤਾ, ਹੁਣ ਅੰਦਰਲਾ ਲਾਈਟ ਕਨੈਕਸ਼ਨ ਕੱਟ ਦਿੱਤਾ ਤੇ ਇੱਥੋਂ ਸਾਰਾ ਕੁਛ ਲਾ ਲਿਆ। ਦੇਖੋ ਇੱਦਾਂ ਵਿੰਡੋਜ਼ ਤਿਆਰ ਕਰੀ ਹੋਈ ਸੀ ਜਿਹੜੀ ਮੇਰੀ, ਉਹ ਵੀ ਲਾ ਕੇ ਨੀਚੇ, ਕਿਉਂਕਿ ਹੁਣ ਸਾਰਾ ਕੁਛ ਇਕੱਲੀਆਂ ਪੇਟੀਆਂ ਰਹਿ ਗਈਆਂ ਬਸ, ਇੱਧਰਲਾ ਸਾਰਾ ਖਾਲੀ ਹੋ ਗਿਆ। ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀਗਾ। ਪੱਖੇ ਰਹਿ ਗਏ ਆਹ ਦੇਖੋ, ਪਰ ਹਨੇਰਾ ਪੈ ਰਿਹਾ ਕਿਉਂਕਿ ਇੱਧਰ ਲਾਈਟ ਨਹੀਂ ਹੈਗੀ। ਏਸੀ ਵਗੈਰਾ ਸੀ ਜਿਹੜੇ ਸਾਰੇ ਆਪਾਂ ਲਾ ਕੇ ਏਸੀ ਬਾਹਰ ਸੈੱਟ ਰੱਖ ਤੇ ਚੰਗੀ ਤਰ੍ਹਾਂ ਲੈਮੀਨੇਸ਼ਨ ਕਰਕੇ, ਉਹਨਾਂ ਨੂੰ ਲੈਮੀਨੇਸ਼ਨ ਕਰਕੇ ਰੱਖ ਦਿੱਤੇ ਨੇ ਆਪਾਂ ਨੇ ਚੰਗੀ ਤਰ੍ਹਾਂ ਹਨਾ।
ਹੁਣ ਆਹ ਸਾਰਾ ਰਹਿ ਗਈ ਇੱਕ ਸਲੈਬ ਉੱਪਰ, ਇਹ ਵੀ ਸਵੇਰੇ ਲਾਹਾਂਗੇ। ਸਵੇਰੇ ਪੇਟੇ ਨਿਕਲ ਜਾਣਗੇ, ਫਿਰ ਸਵੇਰੇ ਜਾਂ ਪਰਸੋਂ ਤੱਕ ਢੋਣਾ ਜਿਹੜਾ ਸ਼ੁਰੂ ਹੋ ਜਾਊਗਾ। ਵਾਲੇ ਹਲੇ ਪਰਦੇ ਵੀ ਰਹਿੰਦੇ ਨੇ ਲਾਉਣੇ। ਲਓ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਦੇ ਆ, ਕਿਉਂਕਿ ਮੈਂ ਹੁਣ ਇਹਨੂੰ ਐਡਿਟ ਕਰਕੇ ਵੀਡੀਓ ਨੂੰ ਅਪਲੋਡ ਕਰੂੰਗੀ ਤੇ ਥੋੜੀ ਸਿਹਤ ਵੀ ਠੀਕ ਨਹੀਂ ਹੈਗੀ, ਖਾਣਾ ਪੀਣਾ ਖਾ ਕੇ ਸੌਂਦੇ ਬਹੁਤ ਜ਼ਿਆਦਾ, ਪਤਾ ਨਹੀਂ ਕਿਉਂ ਹੁਣ ਨਾ ਥਕਾਵਟ ਬੁਖਾਰ ਮੈਨੂੰ ਹੋਇਆ ਪਿਆ ਭੱਖ ਜੀ, ਤੇ ਕੰਮ ਕਾਰ ਬਹੁਤ ਜ਼ਿਆਦਾ ਹੋ ਗਏ ਇਸ ਕਰਕੇ। ਤੇ ਚਲੋ ਜੀ, ਕੱਲ ਨੂੰ ਮਿਲਦੇ ਆ ਤੁਹਾਨੂੰ ਵਧੀਆ ਵਲੌਗ ਦੇ ਨਾਲ, ਠੀਕ ਹੈ ਜੀ। ਤੇ ਬਸ ਤੁਹਾਨੂੰ ਅਪਡੇਟ ਦੇਣੀ ਸੀ ਥੋੜਾ ਜਿਹਾ, ਜਿੰਨਾ ਕੁ ਵਲੌਗ ਹੋ ਸਕਿਆ ਉਨਾ ਹੀ ਬਣਾ ਲਿਆ ਸੀਗਾ। ਸਿਹਤ ਜਦੋਂ ਠੀਕ ਨਹੀਂ ਹੁੰਦੀ ਫਿਰ ਕੁਝ ਵੀ ਵਧੀਆ ਨਹੀਂ ਲੱਗਦਾ। ਚਲੋ ਤੁਹਾਡੇ ਤੱਕ ਵੀ ਪਹੁੰਚਣਾ ਸੀ, ਫਿਰ ਮੈਨੂੰ ਵੀ ਚੈਨ ਨਹੀਂ ਆਉਂਦਾ ਹਨਾ, ਮੈਨੂੰ ਵੀ ਇਹ ਹੁੰਦਾ ਵੀ ਮੈਂ ਤੁਹਾਨੂੰ ਤੁਹਾਡੇ ਤੱਕ ਨਹੀਂ ਪਹੁੰਚੀ, ਮੇਰਾ ਵੀਡੀਓ 'ਚ ਨਹੀਂ ਗਿਆ, ਟੈਨਸ਼ਨ ਜੀ ਹੋ ਜਾਂਦੀ ਹੈ ਹਨਾ, ਮੈਨੂੰ ਪਤਾ ਨਹੀਂ ਕਿਉਂ। ਤੇ ਕੱਲ ਦੀ ਵੀਡੀਓ ਆਇਆ, ਅੱਜ ਮੈਨੂੰ ਇਹ ਸੀ ਵੀ ਚਲੋ ਜੋ ਬਣਿਆ ਉਹ ਉਹੀ ਅਪਡੇਟ ਤੁਹਾਨੂੰ ਦੇ ਦਿੰਦੇ ਆ। ਬਸ ਜੋ ਵੀ ਸਮਾਨ ਆਪਾਂ ਸਾਰਾ ਕੱਢੀ ਜਾਂਦੇ, ਇਕੱਲੇ ਪੱਖੇ ਵਗੈਰਾ ਰਹਿ ਕੇ, ਏਸੀ ਵਗੈਰਾ ਸਾਰਾ ਕੁਝ ਉਤਰ ਗਿਆ ਜਾਂ ਪੇਟੀਆਂ ਰਹਿ ਗਈਆਂ ਇਕੱਲੀਆਂ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਕੱਲ ਨੂੰ ਤੁਹਾਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ, ਠੀਕ ਹੈ ਜੀ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਬਾਏ ਬਾਏ, ਟੇਕ ਕੇਅਰ। ਪਟਾਕਿਆਂ ਦਾ ਡਰ ਲੱਗਦਾ। ਬਾਏ ਬਾਏ ਜੀ।